Rana Real Estate YouTube channel ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜ਼ਰੂਰੀ ਸੂਚਨਾ ਇਹ ਦੇਣੀ ਚਾਹਾਂਗੇ, ਆਪਾਂ ਬਹੁਤ ਹੀ ਜਲਦੀ 100 ਗਜ ਦਾ ਮਕਾਨ ਸਿਰਫ 14 ਲੱਖ ਵਿੱਚ ਦਿਖਾਉਣ ਜਾ ਰਹੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਉਸ ਮਕਾਨ ਦੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਿਨ੍ਹਾਂ ਪਰਿਵਾਰਾਂ ਨੇ 5 ਲੱਖ, 7 ਲੱਖ, 8 ਲੱਖ, 10 ਲੱਖ ਤੱਕ ਸਸਤੇ ਘਰ ਮੰਗੇ ਸੀ, ਤਾਂ ਆਪਾਂ ਪਿਛਲੀਆਂ ਵੀਡੀਓਜ਼ ਵਿੱਚ ਦਿਖਾ ਚੁੱਕੇ ਹਾਂ। ਤੁਸੀਂ ਚੈਨਲ ਦੀ ਪਲੇ ਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ, ਚੈਨਲ ਦੀ ਪਲੇਲਿਸਟ ਬਣੀ ਹੋਈ ਹੈ। ਤਾਂ ਅੱਜ ਆਪਾਂ ਸਿਰਫ ਇੱਕ ਬਹੁਤ ਹੀ ਸਸਤੇ ਰੇਟ ਵਿੱਚ ਘਰ ਲੈ ਕੇ ਆਏ ਹਾਂ, ਬਾਕੀ ਤੁਸੀਂ ਵੀਡੀਓ ਦੇਖ ਸਕਦੇ ਹੋ। ਇਹ ਉਹਨਾਂ ਪਰਿਵਾਰਾਂ ਲਈ ਹੈ ਜਿਨ੍ਹਾਂ ਨੇ ਕਿਹਾ ਸੀ ਬਹੁਤ ਘੱਟ ਰੇਟ ਵਿੱਚ ਘਰ ਦਿਖਾਇਓ, ਤਾਂ ਇਹ 60 ਗਜ ਦੇ ਵਿੱਚ ਇਹ ਜਗ੍ਹਾ ਬਣੀ ਹੋਈ ਹੈ। ਇੱਕ ਛੋਟਾ ਜਿਹਾ ਕਮਰਾ ਅੱਗੇ ਬਣਿਆ ਹੋਇਆ ਹੈ, ਬਾਥਰੂਮ ਬਣਿਆ ਹੋਇਆ ਹੈ, ਇਹ ਕਿਚਨ ਬਣੀ ਹੋਈ ਹੈ ਜੀ। ਠੀਕ ਹੈ ਜੀ, ਇਹਨਾਂ ਨੂੰ ਪੈਸਿਆਂ ਦੀ ਬਹੁਤ ਲੋੜ ਹੈ ਜੀ। ਉਸ ਤੋਂ ਬਾਅਦ ਰੇਟ ਵੀ ਘੱਟ ਵੱਧ ਹੋ ਜਾਊਗਾ। ਠੀਕ ਹੈ ਜੀ, ਸਿਰਫ ਰੇਟ ਇਹਨਾਂ ਨੇ ਬਹੁਤ ਘੱਟ ਰੱਖਿਆ ਹੋਇਆ ਹੈ। ਲੁਧਿਆਣਾ ਦੇ ਵਿੱਚ ਇਹ ਘਰ ਮੌਜੂਦ ਹੈ। ਲੋਕੇਸ਼ਨ ਪ੍ਰੋਪਰ ਹੈਗੀ ਹੈ ਜੀ ਜੱਸੀਆਂ ਹੈਬੋਵਾਲ ਕਲਾਂ, ਲੁਧਿਆਣਾ ਇਸ ਦੀ ਲੋਕੇਸ਼ਨ ਹੈ ਜੀ। ਠੀਕ ਹੈ ਜੀ, 60 ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ। ਤਾਂ ਜਿਨ੍ਹਾਂ ਪਰਿਵਾਰਾਂ ਨੇ ਕਿਹਾ ਸਸਤੇ ਰੇਟ ਵੀ ਘਰ ਦਿਖਾਇਓ, ਤਾਂ ਇਸ ਦੀ ਕੀਮਤ ਸਿਰਫ 10 ਲੱਖ ਰੁਪਏ ਹੈ। ਜਿਨ੍ਹਾਂ ਪਰਿਵਾਰਾਂ ਨੇ 5, 7, 10 ਲੱਖ, 20 ਲੱਖ ਤੱਕ ਘਰ ਮੰਗੇ ਸੀ, ਆਪਾਂ ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਪਿਛਲੀਆਂ ਵੀਡੀਓ ਦੇਖ ਸਕਦੇ ਹੋ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਜੀ। ਆਉਣ ਵਾਲੇ ਸਮੇਂ ਵਿੱਚ ਹੋਰ ਸਸਤੇ ਘਰ ਦਿਖਾਉਣ ਜਾ ਰਹੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। 8, 9, 10 ਲੱਖ, 20 ਲੱਖ, 40 ਲੱਖ ਤੱਕ ਹਰ ਰੇਟ ਵਿੱਚ ਆਪਾਂ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਅੱਜ ਇਹ ਬਹੁਤ ਹੀ ਘੱਟ ਰੇਟ ਵਿੱਚ ਤੁਹਾਨੂੰ ਘਰ ਦਿਖਾਇਆ ਜੀ। ਬਾਕੀ ਸਾਰੀ ਜਾਣਕਾਰੀ ਦੇ ਚੁੱਕੇ ਹਾਂ ਤੁਹਾਨੂੰ। ਜੇਕਰ ਕੋਈ ਜਾਣਕਾਰੀ ਬੋਲਣ ਤੋਂ ਰਹਿ ਗਈ ਹੋਏ ਤਾਂ ਸਾਡੇ ਕੰਟੈਕਟ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅੱਗੇ ਹੋਰ ਵੀਡੀਓ ਦੇਖਣ ਲਈ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।